ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਾਰੀ ਸਾਧ ਸੰਗਤ ਜੀਓ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਹਨ ਅਤੇ ਸਾਰੇ ਹੀ ਗੁਰਦੁਆਰਿਆਂ ਵਿੱਚ ਸ਼ਹੀਦੀ ਦਿਹਾੜੇ ਜਿਹੜੇ ਮਨਾਏ ਜਾ ਰਹੇ ਹਨ। ਅਸੀਂ ਵੀ ਗੁਰਦੁਆਰਾ ਟਾਹਮੀ ਸਾਹਿਬ ਵਿੱਚ ਸਵੇਰ ਤੋਂ ਹੀ ਬਾਣੀ ਪੜ੍ਹੀ, ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਅਤੇ ਕੀਰਤਨ ਹੋਇਆ। ਮੈਂ ਗੁਰਪ੍ਰੀਤ ਸਿੰਘ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਗੁਰਦੁਆਰਾ ਟਾਹਮੀ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ, ਜੋ ਕਿ ਅਸੀਂ ਗ੍ਰਾਮ ਪੰਚਾਇਤ Alamgir Kala Sanghain ਨੇ ਨਵੀਂ ਚੁਣੀ ਆ, ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ। ਅੱਜ ਅਸੀਂ ਗੁਰੂ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਵਾਲੇ ਦਿਨ ਇੱਕ ਨਵੀਂ ਕਮੇਟੀ ਜਿਹੜੀ ਗੁਰਦੁਆਰਾ ਟਾਹਮੀ ਸਾਹਿਬ ਦੀ ਬਣਾਉਣ ਜਾ ਰਹੇ ਹਾਂ, ਜਿਹੜੀ ਕਿ ਅੱਜ ਤੋਂ ਹੀ ਗੁਰਦੁਆਰਾ ਟਾਹਮੀ ਸਾਹਿਬ ਦਾ ਪ੍ਰਬੰਧ ਚਲਾਵੇਗੀ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਸਰਦਾਰ ਰਜਿੰਦਰ ਸਿੰਘ ਜੀ, ਉਹ ਮੇਰੇ ਕੋਲ ਇੱਥੇ ਮੇਰੇ ਕੋਲ ਪਹੁੰਚਣ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ। ਉਹਨਾਂ ਨੂੰ ਨਵੀਂ ਕਮੇਟੀ ਦੇ ਵਿੱਚ ਜਿਹੜਾ ਸਾਡੇ ਹੈੱਡ ਗ੍ਰੰਥੀ ਸਿੰਘ ਸਾਹਿਬ ਉਹਨਾਂ ਨੂੰ ਸਰੋਪਾ ਦੇਣਗੇ। ਅਤੇ ਮੈਂ ਇਹ ਦੱਸਣਾ ਚਾਹੁੰਦਾ, ਸਰਦਾਰ ਰਜਿੰਦਰ ਸਿੰਘ ਜੀ ਸਾਡੇ ਮੈਂਬਰ ਪੰਚਾਇਤ ਅਤੇ ਅੱਜ ਤੋਂ ਗੁਰਦੁਆਰਾ ਟਾਹਮੀ ਸਾਹਿਬ ਦੀ ਪ੍ਰਧਾਨਗੀ ਦੀ ਜਿਹੜੀ ਸੇਵਾ ਕਰਨਗੇ। ਸੋ ਇਹਨਾਂ ਨੂੰ ਸਰੋਪਾ ਦੇ ਕੇ ਸਮੂਹ ਗ੍ਰਾਮ ਪੰਚਾਇਤ ਤੇ ਨਗਰ ਵੱਲੋਂ ਅੱਜ ਤੋਂ ਪ੍ਰਧਾਨਗੀ ਦੀ ਸੇਵਾ ਦਿੱਤੀ ਜਾਂਦੀ ਹੈ। ਸਤਿ ਸ੍ਰੀ ਅਕਾਲ। ਇੱਧਰ ਆ ਜਾਓ, ਇੱਥੇ ਆ ਜਾਓ। ਸੋ ਇਹਨਾਂ ਦੇ ਨਾਲ ਸਾਡਾ ਦੂਸਰਾ ਕਮੇਟੀ ਮੈਂਬਰ ਗੁਰਦੀਪ ਸਿੰਘ ਪਲਾਹਾ, ਮੈਂ ਆਪਣੇ ਵੀਰ ਨੂੰ ਕਰੂੰਗਾ ਕਿ ਆ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਗੁਰੂ ਜੀ ਦਾ ਸਰੋਪਾ ਲਓ ਅਤੇ ਅੱਜ ਤੋਂ ਗੁਰਦੁਆਰਾ ਟਾਹਮੀ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਜੋ ਹੈ ਸਾਰਾ ਕੰਮ ਤੁਸੀਂ ਦੇਖਣਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰਦੀਪ ਸਿੰਘ ਪਲਾਹਾ ਅੱਜ ਤੋਂ ਮੇਰਾ ਵੀਰ ਗੁਰਦੁਆਰਾ ਟਾਹਮੀ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ ਵਾਈਸ ਪ੍ਰਧਾਨ ਹੋਊਗਾ ਜੀ। ਸੋ ਤੀਸਰਾ ਨਾਮ ਜਸਵਿੰਦਰ ਸਿੰਘ ਭਮਰਾ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਾਡੇ ਕੋਲ ਪਹੁੰਚਣ ਅਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਸਰੋਪਾ ਸਾਹਿਬ ਲੈ ਕੇ ਅੱਜ ਤੋਂ ਗੁਰਦੁਆਰਾ ਟਾਮੀ ਸਾਹਿਬ ਦੀ ਖਜ਼ਾਨਚੀ ਪਦ ਦੀ ਸੇਵਾ ਜਿਹੜੀ ਆ, ਉਹ ਜਸਵਿੰਦਰ ਸਿੰਘ ਭਮਰਾ ਜੀ ਕਰਨਗੇ।
ਬੋਲੇ ਸੋ ਨਿਹਾਲ।
ਜਸਵਿੰਦਰ ਸਿੰਘ ਜੀ ਭਮਰਾ ਗੁਰਦੁਆਰਾ ਟਾਮੀ ਸਾਹਿਬ ਦੇ ਖਜ਼ਾਨਚੀ ਨਿਯੁਕਤ ਕੀਤੇ ਗਏ ਆ। ਅਤੇ ਉਸ ਤੋਂ ਬਾਅਦ ਸੰਤੋਖ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਮੇਰੇ ਕੋਲ ਆਉਣ। ਸਰਦਾਰ ਸੰਤੋਖ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਮਹਾਰਾਜ ਦੀ ਬਖਸ਼ਿਸ਼ ਸਰੋਪਾ ਦੇ ਕੇ ਅੱਜ ਤੋਂ ਗੁਰਦੁਆਰਾ ਟਾਮੀ ਸਾਹਿਬ ਦਾ ਸੈਕਟਰੀ ਨਿਯੁਕਤ ਕੀਤਾ ਜਾਂਦਾ ਹੈ ਜੀ।
ਬੋਲੇ ਸੋ ਨਿਹਾਲ।
ਸੁਖਵਿੰਦਰ, ਸੌਰੀ ਜੀ, ਸੌਰੀ, ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ ਜੀ ਇਹਨਾਂ ਦਾ ਅੰਕਲ ਹੁਣਾਂ ਦਾ ਨਾਮ। ਸਰਦਾਰ ਮੰਗਲ ਸਿੰਘ, ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਸਰੋਪਾ ਸਾਹਿਬ ਲੈ ਕੇ ਅੱਜ ਤੋਂ ਪ੍ਰਬੰਧਕ ਕਮੇਟੀ ਦੇ ਮੈਂਬਰ ਵਜੋਂ ਅਹੁਦਾ ਸੰਭਾਲਣਗੇ ਮੰਗਲ ਸਿੰਘ ਜੀ।
ਬੋਲੇ ਸੋ ਨਿਹਾਲ।
ਇਸ ਤੋਂ ਅੱਗੇ ਮੇਰਾ ਵੀਰ ਜਸਵੰਤ ਸਿੰਘ, ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਮਹਾਰਾਜ ਦੀ ਬਖਸ਼ਿਸ਼ ਸਰੋਪਾ ਸਾਹਿਬ ਲੈ ਕੇ ਅੱਜ ਤੋਂ ਗੁਰਦੁਆਰਾ ਟਾਮੀ ਸਾਹਿਬ ਦੇ ਮੈਂਬਰ ਵਜੋਂ ਅਹੁਦਾ ਸੰਭਾਲੋ।
ਬੋਲੇ ਸੋ ਨਿਹਾਲ।
ਸਤਨਾਮ ਸਿੰਘ ਜੀ, ਸਤਨਾਮ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਵੀ ਆ ਕੇ ਗੁਰਦੁਆਰਾ ਟਾਮੀ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਵਿੱਚ, ਨਵੀਂ ਕਮੇਟੀ ਦੇ ਵਿੱਚ ਮੈਂਬਰ ਵਜੋਂ ਆਪਣਾ ਅਹੁਦਾ ਸੰਭਾਲ ਕੇ ਗੁਰੂ ਮਹਾਰਾਜ ਦੀ ਸੇਵਾ ਕਰਨ। ਸਤਨਾਮ ਸਿੰਘ ਜੀ।
ਬੋਲੇ ਸੋ ਨਿਹਾਲ।
ਅਤੇ ਇਸ ਤੋਂ ਬਾਅਦ ਗੁਰਦੀਪ ਸਿੰਘ ਭਮਰਾ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਾਡੇ ਕੋਲ ਆਉਣ ਅਤੇ ਅੱਜ ਤੋਂ ਕਮੇਟੀ ਵਿੱਚ ਐਜ਼ ਏ ਮੈਂਬਰ ਆਪਣੀ ਸੇਵਾ ਨਿਭਾਉਣ। ਗੁਰਦੀਪ ਸਿੰਘ ਭਮਰਾ ਜੀ।
ਬੋਲੇ ਸੋ ਨਿਹਾਲ।
ਗੁਰਦੁਆਰਾ ਟਾਹਮੀ ਸਾਹਿਬ ਵਿੱਚ ਅੱਜ ਤੋਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜੋ ਵੀ ਨਵੀਂ ਕਮੇਟੀ ਬਣਾਈ ਗਈ ਹੈ, ਉਹ ਸਾਰੀ ਸੰਗਤ ਦੇ ਸਾਹਮਣੇ ਹੈ। ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਗੁਰਦੁਆਰਾ ਸਾਹਿਬ ਵਿੱਚ ਆਇਆ ਕਰੋ, ਸੇਵਾ ਕਰਿਆ ਕਰੋ ਅਤੇ ਗੁਰਦੁਆਰੇ ਦੇ ਪ੍ਰਬੰਧ ਨੂੰ ਅੱਜ ਤੋਂ ਸਾਡੇ ਪ੍ਰਧਾਨ ਜੀ ਅਤੇ ਸਾਰੀ ਕਮੇਟੀ ਆਪਣੀ ਰਾਏ ਤੇ ਸਲਾਹ ਨਾਲ ਚਲਾਏਗੀ। ਸੋ ਸਾਰੇ ਹੀ ਸੰਗਤ ਨੂੰ, ਐਨ ਆਰ I ਵੀਰਾਂ ਨੂੰ ਤੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਆਓ, ਗੁਰਦੁਆਰਾ ਸਾਹਿਬ ਆ ਕੇ ਸੇਵਾ ਕਰੋ ਅਤੇ ਗੁਰਦੁਆਰੇ ਦੇ ਪ੍ਰਬੰਧ ਨੂੰ ਚਲਾਉਣ ਲਈ ਜਿਹੜੀ ਸਾਡੀ ਨਵੀਂ ਬਣੀ ਹੋਈ ਕਮੇਟੀ ਆ, ਇਹਨਾਂ ਦਾ ਸਾਥ ਦਿਓ। ਤੁਸੀਂ ਕੁਝ ਕਹਿਣਾ ਚਾਹੁੰਦੇ ਜੀ? ਠੀਕ ਹੈ ਜੀ, ਇੰਨੀਆਂ ਹੀ ਗੱਲਾਂ ਨਾਲ ਸਮਾਪਤੀ ਕਰਦਾ ਹਾਂ।
ਬੋਲੇ ਸੋ ਨਿਹਾਲ।
ਮੈਂ ਨਾਲ ਦੀ ਨਾਲ ਇਹ ਵੀ ਗੱਲ ਦੱਸ ਦੇਣਾ ਚਾਹੁੰਦਾ ਹਾਂ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਾਲ ਸਾਡੀ ਪੰਚਾਇਤ Alamgir Kala Sanghain, ਸਾਰੀ ਦੀ ਸਾਰੀ ਪੰਚਾਇਤ ਪੂਰੇ ਦਾ ਪੂਰਾ ਕਮੇਟੀ ਦਾ ਸਾਥ ਦਊਗੀ। ਜਿੱਦਾਂ ਵੀ ਕਮੇਟੀ ਸਾਡੀ ਸੇਵਾ ਲਊਗੀ, ਅਸੀਂ ਇਹਨਾਂ ਦੇ ਨਾਲ ਹਮੇਸ਼ਾ ਰਹਾਂਗੇ। ਠੀਕ ਹੈ ਜੀ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।